ਤੁਸੀਂ ਲਗਾਤਾਰ ਬੀਬੀ ਦੇ ਪੱਖ 'ਚ ਬੋਲ ਰਹੇ ਹੋ। ਬਾਬਾ ਜੀ, ਤੁਸੀਂ ਆਪਣੇ ਬੱਚਿਆਂ ਨੂੰ ਇਸ ਲਾਈਨ ਤੇ ਤੋਰੋਗੇ?
ਦੇਖੋ, ਗੱਲ ਕੀ ਆ, ਜੇ ਤਾਂ ਤੂੰ ਆਪਣੀ ਭੈਣ ਨੂੰ ਤੋਰ ਸਕਦਾ, ਫਿਰ ਤਾਂ ਮੈਂ ਵੀ ਤੋਰ ਲੂੰਗਾ। ਮੈਨੂੰ ਕਿਉਂ ਬੋਲਣ? ਤੂੰ ਕੌਣ ਹੁੰਦਾ ਜੰਮਿਆ ਮੈਨੂੰ ਬੋਲਣ ਵਾਲਾ?
ਤੁਸੀਂ ਲਗਾਤਾਰ ਪੱਖ ਬੋਲ ਨਹੀਂ, ਤੁਸੀਂ ਲਗਾਤਾਰ ਪੱਖ ਲੈ ਰਹੇ ਹੋ ਬੀਬੀ ਦਾ।
ਤੂੰ ਮੈਨੂੰ ਬੋਲਣ ਵਾਲਾ ਕੌਣ ਹੁੰਦਾ? ਮੈਂ ਬੀਬੀ ਦਾ ਪੱਖ ਨਹੀਂ, ਕਤਲ ਦਾ ਪੱਖ। ਤੇਰੀ ਭੈਣ ਦਾ ਹੋਵੇ ਕੌਣ, ਤੇਰੀ ਭੈਣ ਮਰ ਜਾਵੇ ਤਾਂ ਵੀ ਮੈਂ ਉਹਦੇ ਨਾਲ ਖੜੂੰਗਾ।
ਨਾ, ਲਗਾਤਾਰ।
ਮਰਿਆਦਾ 'ਚ ਰਹਿ ਕੇ ਗੱਲ ਕਰ।
ਮਰਿਆਦਾ 'ਚ ਰਹਿ ਕੇ ਗੱਲ ਕਰ ਰਹੀ ਮੈਂ।
ਮਰਿਆਦਾ 'ਚ ਰਹਿ ਕੇ ਗੱਲ ਕਰ।
ਬਾਬਾ ਜੀ, ਮੈਂ ਮਰਿਆਦਾ 'ਚ
ਮੈਂ ਮਰਿਆਦਾ 'ਚ ਰਹਿ ਕੇ ਗੱਲ ਕਰ। ਮੇਰਾ ਖਾਨਦਾਨ ਉਹ ਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਆਜ਼ਾਦ ਕਰਾਇਆ, ਠੀਕ ਆ ਗੱਲ? ਤੇਰਾ ਖਾਨਦਾਨ ਮੈਂ ਅਸ਼ਲੀਲਤਾ ਦਾ ਪੱਖ ਨਹੀਂ ਲੈਂਦਾ, ਉਸ ਕੁੜੀ ਨੂੰ ਮਰਨ ਦਾ ਪੱਖ ਲੈ ਰਿਹਾ।
ਤੁਸੀਂ ਲਗਾਤਾਰ ਅਸ਼ਲੀਲਤਾ ਦਾ ਪੱਖ ਲੈ ਰਹੇ ਹੋ।
ਆਪਣੀ ਵੀਡੀਓ ਚੈੱਕ ਕਰ ਲਈ।
ਉਹ ਮੀਕਾ ਚਵਲ ਬੰਦਾ, ਕੱਲ੍ਹ ਬੁੜ੍ਹੀਆਂ ਨਾਲ ਕਿੱਸਾਂ ਕਰਦਾ ਫਿਰਨ ਡਿਆ ਸੀ ਇਹ। ਅੱਜ ਪੰਜਾਬ ਨੂੰ ਇਹ ਮੱਤਾਂ ਦਿੰਦਾ। ਕੱਲ੍ਹ ਸਟੇਜ ਤੇ ਇਹਨੂੰ ਸ਼ਰਮ ਨਹੀਂ ਆਈ ਵੀ ਜੇ ਪੰਜਾਬ ਦਾ ਇਹ ਤੇ ਪੰਜਾਬ ਨੂੰ ਇਹ ਪਰੋਸ ਕੇ ਦੇਣ ਡਿਆ, ਇਹ ਪੰਜਾਬ ਨੂੰ ਮੱਤਾਂ ਦਊਗਾ? ਉਹਨੂੰ ਇੱਕੋ ਗੱਲ ਕਹਿੰਦਾ, ਜਾ ਕੇ ਟਪੋਸੀਆਂ ਟਪਾਸੀਆਂ ਮਾਰ, ਤੇਰੇ ਵਰਗੇ ਬਾਂਦਰਾਂ ਦੀ ਪੰਜਾਬ ਨੂੰ ਲੋੜ ਨਹੀਂ ਹੈਗੀ, ਠੀਕ ਆ? ਜਿਹੜਾ ਤੂੰ ਬਾਬੇ ਹਰਜੀਤ ਸਿੰਘ ਨੂੰ ਕਹਿੰਦਾ, ਬਾਬਾ ਜੀ ਤੇਰੇ ਹੱਕ 'ਚ ਆ, ਜਿਹੜੀ ਚੀਜ਼ ਦੀ ਲੋੜ ਹੋਈ ਸਾਨੂੰ ਆਵਾਜ਼ ਮਾਰ ਲਈਂ, ਬਾਬੇ ਦੇ ਥਣ ਤੇ ਚੜ੍ਹ ਜੀਂ, ਜਦੋਂ ਮਰਜ਼ੀ ਆ ਜੀਂ।
ਮੈਨੂੰ ਤਾਂ ਲੱਗਦਾ ਯਾਰ ਸਾਡੇ ਪੱਤਰਕਾਰ ਵੀ ਭੈਣ ਚੋਦ ਫੁੱਦੂ ਆ। ਅਜਿਹੇ ਬੰਦੇ ਦੀ ਇੰਟਰਵਿਊ ਲੈਣ ਤੁਰ ਜਾਂਦੇ, ਚੱਕ ਕੇ ਹਜ਼ਾਰ ਲਵਾਈ ਜਾਂਦਾ ਸਾਡੀ ਮੀਡੀਆ ਨੂੰ, ਦੀਵਾਨੀ ਦੇ ਸਾਧ ਦੇ ਥੱਲੇ ਲਾਈ ਜਾਂਦਾ ਸਾਲਾ ਰਾਸ਼ਟਰੀ ਪ੍ਰਧਾਨ ਦਾ। ਦੋ ਮਾਰ ਦੇ ਟੈਂਪੂ ਦੇ ਚਪੇੜਾਂ ਮੂੰਹ ਤੇ, ਪੱਗ 'ਚ ਸਿਰ ਫਸਾਇਆ, ਪੱਗ ਲਾਹ ਲਾ, ਉਹ ਸਾਡੇ ਗੁਰੂ ਦੀ ਆ। ਭੈਣ ਦੀ ਰਾਸ਼ਟਰੀ ਚੋਦਰਾ ਹੋਵੇ ਤਾਂ ਤੇ ਦੋ ਮਾਰ ਸਿਰ 'ਚ ਲਾ ਕੁੱਤੇ ਖਾਣੀ ਕਰਾਉਂਦੇ ਫਿਰਦੇ ਆ।